ਕਰਦੀ ਹੈ, ਦੋ ਬੋਤਲਾਂ ਲਾ ਦੀਆਂ ਖੇਤ ਪਰ।
ਲਓ ਜੀ ਬਾਬਿਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹੋਏ ਆ ਬਿੰਦਰਖ ਜੀ ਤੇ ਪੰਜਾਹ ਪੰਜਾਹ ਦੀ ਟਰੈਕਟਰ ਦੀ ਨਾ ਅੱਜ ਇਹਦੇ ਨਾਲ ਕਹਿੰਦੇ ਵੀ ਕਸਟਮਰ ਕਹਿੰਦੇ ਵੀ ਆਵਾਜ਼ ਆਉਂਦੀ ਇੱਧਰਲੀ ਸਾਈਡ ਤੇ ਐਕਸਲ ਚੋਂ।
ਉਹ ਕਹਿ ਇਹਨੂੰ ਮੜਾ ਚਾਚਾ ਹੋਊਗਾ ਤੁਹਾਨੂੰ। ਇਹਨੇ ਦੋ ਵਾਰ ਸਪਰੇਅ ਕਰਤੀ, ਕੰਮ ਨਹੀਂ ਕਰਿਆ, ਉੱਪਰੇ ਜੇ ਖੁੱਲੀ। ਬਾਕੀ ਇੱਕ ਤਾਕਤ ਦੀ ਪਵਾ ਕੇ ਇੱਕ ਤੋਤੇ ਤੇ ਇੱਕ ਉਹ ਕਿਆ ਬੋਲਦੇ ਫੋਮ, ਕਿਆ ਕਹਿੰਦੇ ਉਹਨੂੰ, ਇਹਨਾਂ ਨੂੰ ਪਤਾ ਹੋਊਗਾ।
ਉਹ ਹੁਣ ਦੇਖਦੇ ਆ ਖੋਲ ਕੇ ਕੀ ਇਹਦਾ ਸੱਪ ਨਿਕਲਦਾ। ਹੈਪੀ ਲੱਗਿਆ ਵਾ ਇੱਧਰ ਖੋਲਣ। ਹੋਰ ਹੈਪੀ, ਵਧੀਆ?
ਵਧੀਆ ਬਾਈ ਜੀ। ਹਾਂਜੀ ਹਾਂ।
ਹਾਂ, ਤਿੰਨ ਤਿੰਨ ਆਈਟਮਾਂ ਰਲਾ ਕੇ ਦਸ ਕਿੱਲਿਆਂ ਦੀ ਆਉਂਦੇ ਆ।
ਠੀਕ ਆ। ਬਾਕੀ ਇਹ ਸੋਲਾਂ ਸਤਾਰਾਂ ਮਾਡਲ ਹੋਣਾ ਮੇਰੇ ਖਿਆਲ, ਪਹਿਲੀ ਵਾਰ ਖੁੱਲਣ ਲੱਗੀ ਦੀ ਟਿਊਬ।
ਉਹ ਸੁਣਾ, ਟਰੈਕਟਰ ਖੋਲਦੇ ਆ ਘਰਾਂ ਅਸੀਂ
ਇੱਥੇ ਲਿਖਿਆ ਹੋਊਗਾ
ਵਾਹਨ ਲੱਗੇ ਵੇ ਮਿਸਤਰੀ।
ਆ, ਇਹਦਾ ਕੋਡ ਹੈ, ਇਹਦੇ 'ਤੇ ਲਿਖਿਆ ਵਾ ਜੀ। ਹੈਪੀ, ਕਿੰਨਾ ਮਾਡਲ ਹੈ ਇਹ?
ਇਹ ਹੋਣਾ ਭਾਈ ਉੱਨੀ ਉੱਨੀ ਹੋਊਗਾ, ਕਹਿੰਦਾ ਸਤਾਰਾਂ
ਉੱਨੀ ਹੈ ਜੀ,
ਸੋਲਾਂ ਮਾਡਲ ਆ ਬਾਈ।
ਸਤਾਰਾਂ ਹੋਊਗਾ।
ਸੋਲਾਂ ਸਤਾਰਾਂ ਦੀ ਕਾਪੀ ਹੈ ਜੀ।
ਹਾਂ ਹਾਂ ਸਤਾਰਾਂ ਸਤਾਰਾਂ
ਸੋਲਾਂ ਸੋਲਾਂ ਹੋਊ, ਸੋਲਾਂ ਮਾਡਲ, ਸਤਾਰਾਂ ਦੀ ਕਾਪੀ ਹੋਣੀ ਜੀ।
ਸੋਲਾਂ ਮਾਰ ਕੇ ਆ।
ਹਾਂ, ਸੋਲਾਂ ਦੇ ਮਾਰ ਕੇ ਜੀ।
ਸਤਾਰਾਂ ਸਤੂਰਾਂ ਦੇ ਲਗਾਉਂਦੇ।
ਆਹ ਦੇਖ ਲਓ,
ਆ ਜਾ ਆ ਜਾ।
ਖੁੱਲ ਗਿਆ।
ਹੋਰ
ਲਓ ਬਾਬੇ, ਬਾਕੀ ਤੁਹਾਨੂੰ ਤਾਰ ਕੇ ਫਿਰ ਦਿਖਾਉਣਾ ਆ।
ਉਹ ਟਰੈਕਟਰ ਤਾਂ ਅਸੀਂ ਪਤਾ ਨਹੀਂ ਕਿੰਨੇ ਹੀ ਤੋੜਦੇ। ਲਓ ਜੀ,
ਅੱਗੇ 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 ਉਰੇ
ਉਹ ਤੂੰ ਕਿੱਥੇ ਪਾਣਾ
ਰਾਈਟ ਹੀ ਬੰਦ ਜਾਣੇ ਵਿੱਚ ਨਾ।
ਚਾਚੂ? ਆ ਤਾਂ ਉਰੇ ਮੜ ਜਾ
ਬਾਬੇ, ਮੂਹਰੇ ਨੂੰ ਕਰ ਲਓ ਰਾੜ ਮਾੜੀ। ਵਾਹ,
ਇੱਥੇ ਬਈ
ਲਫਾਟ।
ਆ ਪਾਈ ਮੂਹਰੇ
ਥੋੜੀ ਕਿੱਥੇ ਬਈ?
ਥੋੜੀ ਆ ਪਈ।
ਹੈਲੋ, ਤੋਤੇ ਦੀ ਤੋਤੇ ਦੀ ਕਹੇ ਤੋਤਾ ਪੱਤ ਲਪੇਟ, ਤੋਤਾ ਪੱਤ ਲਪੇਟ,
ਚਲਾ ਮਾੜੀ।
ਪੱਤ ਲਪੇਟ ਇੱਕ ਤਾਕਤ ਦੀ ਕੁੱਲੀ ਤੇ।
ਗੇਅਰ ਕੱਢਦਾ, ਗੇਅਰ ਕੱਢ ਬਾਈ, ਗੇਅਰ ਕੱਢ।
ਮਾੜਾ ਹੋਰ ਅੱਗੇ ਨੂੰ ਪਾ ਦਈਏ ਟਰੈਕਟਰ ਮਾੜੀ।
ਹਾਂ, ਹੈਂਡ ਬ੍ਰੇਕ ਦਾ ਨਹੀਂ।
ਨਹੀਂ ਯਾਰ, ਐ ਉਹ ਲੱਗਿਆ ਮੂਹਰੇ ਗੇਟਾਂ ਲਾਈ ਨੇ।
ਬਸ ਠੀਕ ਹੈ, ਘੁੰਮਣ।
ਆ ਗਿਆ, ਆ ਗਿਆ।
ਹੂੰ
ਵਾਹ ਵਾਹ, ਛੱਡ ਦੇ, ਛੱਡ ਦੇ। ਐਲ ਕੀ ਸੈੱਟ ਤਾਂ ਨਹੀਂ ਹੋਣਾ ਆਪਣੇ ਕੋਲ?
ਠੀਕ ਤਾਂ ਜਾ, ਮੈਂ ਲੱਭਦਾ ਤਾਂ ਤੈਨੂੰ ਉਹ ਲੱਭਦੇ ਨੂੰ ਹੈਂ ਲਿਆ ਚੱਕ ਕੇ
ਹਾਂ, ਦੇ ਮਾੜਾ ਜਿਹਾ ਹੈਗਾ, ਲਿਆ ਜੀ।
ਰੱਖਿਆ ਵਾ ਤਾਂ ਸਭ ਕੁਛ ਹੈ ਭੈਣ ਚੋਦ। ਉਹ ਇੱਥੇ
ਹਾਂ, ਮੈਂ ਕਹਿੰਦਾ
ਇੱਥੇ ਰੱਖਿਆ ਵਾ ਤਾਂ ਮੈਂ ਪਹਿਲਾਂ ਜਦ ਤੂੰ ਟੈਂਕੀ ਵਾਲੇ ਨਗਲ ਚ ਮਿਲਿਆ ਹਾਂ
ਮੈਂ ਕਹਿੰਦਾ ਅੰਦਰ ਵਾਲੀ ਮਾ ਕਰੀ, ਅੰਦਰ ਵਾਲੀ ਮਾ ਰੱਖ ਦਿਆ।
ਦੇਖਿਆ ਜਾਂਦਾ ਲਾਲ ਜੀ ਡੱਬੀ ਹੈ।
ਆ ਜੀ ਐਕਸਲ ਆ ਛੋਟਾ ਜਿਹਾ ਆਹ ਵਾਲਾ।
ਗਰਮ ਦੇ
ਬਾਕੀ ਐਲ ਪੀ ਸੈੱਟ ਅਸੀਂ ਭੁੱਲੇ ਆਏ ਤੁਸੀਂ, ਮਗਰ ਮੈਂ ਤਗੜੀ ਆ।
ਤੈਨੂੰ ਤੈਨੂੰ ਮੈਂ ਕਹਿੰਦਾ, ਤੈਨੂੰ ਮੈਂ ਕਹਿ ਨਹੀਂ ਰਿਹਾ ਤੇ ਅਲੀ ਸੈੱਟ ਚਾਹੀਦਾ।
ਚੱਲ ਕੋਈ ਨੀ, ਲੱਭ ਦੇਣਾ ਬਾਈ ਨੇ, ਲੱਭ ਜੂਗਾ, ਨਹੀਂ ਤੇ ਫੜ ਲਿਆਉਂਗੇ ਉਹਨੂੰ।
ਨਹੀਂ, ਕਲਾਸ ਲਿਆ ਤੈਨੂੰ। ਠੀਕ ਹੈ।
ਚੱਲ ਚੱਲ ਪਰ ਇਹ ਉੱਥੇ ਲਈ ਨਹੀਂ ਹੈ ਨਾ ਯਾਰ।
ਹੂੰ।
ਐਲ ਪੀ ਸੈੱਟ ਆਪਾਂ ਨੇ ਕੱਢ ਕੇ ਦਿੱਤਾ ਬਾਈ।
ਕੀ ਲਈਏ ਕੰਮ ਮੁੰਡੇ ਭੈਣ ਦਾ ਜਿਹੜੇ ਬਦਲ ਪੈਂਦਾ ਤੇ ਲੱਗਿਆ ਨਾ।
ਹੂੰ
ਅੱਗੇ ਟਰੈਕਟਰ ਸਸਤੇ ਤੇ
ਹਾਂਜੀ ਹਾਂ।
ਹਾਂਜੀ ਹਾਂਜੀ।
ਜੇ ਲੱਖ ਦਾ ਲਿਆ ਤਾਂ ਭੈਣ ਚੋਦ ਅੱਸੀ ਦਾ ਵਿਕ ਗਿਆ, ਸਵਾ ਦਾ ਨਮਾਜ਼ ਦਾ ਫੇਰ ਆਏ ਤੇ ਹੋਣਾ ਪੈਂਦਾ।
ਹੂੰ ਹੁਣ ਤਾਂ ਰੇਟ ਬਹੁਤ ਵੱਧ ਗਏ ਜੀ।
ਹੁਣ ਤਾਂ ਭੈਣ ਚੋਦ ਜਿਵੇਂ ਤੁਸੀਂ ਉਹ ਕਹਿੰਦੇ ਮੁੱਕਰ ਗਿਆ, ਉਹ ਵੀ ਵਿਚਾਰਾ ਸੋਚਦਾ ਵੀ ਚਾਰ ਲੱਖ ਪੈਂਦਾ, ਚਾਰ ਲੱਖ ਕਿੱਥੇ ਤੇ ਪਾਣਾ, ਪੰਜ ਫੇਰ ਉਹਨਾਂ ਦਾ ਫਿਰ ਨੱਠਣਾ ਹੀ ਹੈ ਉਹਨਾਂ ਦਾ
ਹਾਂ ਸਹੀ ਗੱਲ ਹੈ ਜੀ। ਚਾਰ ਕਾਹਨੂੰ ਜੀ, ਪੰਜ, ਪੰਜ ਸਵਾ ਪੰਜ।
ਪੰਜ ਵੀਹ ਪੈਂਦਾ ਤਾ ਜੀ।
ਹਾਂ ਪੰਜ ਉਹਦਾ ਭਾਈ ਕਹਿੰਦਾ ਵੀ ਮੈਂ ਭੇਜ ਦੂੰਗਾ ਵੀ ਬਾਕੀ ਤੂੰ ਕਰ ਲਈ।
ਫੇਰ। ਹਾਂ,
ਉਹ ਭਾਈ ਆ ਬਾਹਰ।
ਹੁਣ ਜਿਵੇਂ ਇਹ ਤਾਂ ਇਹ ਮੇਰੇ ਖਿਆਲ ਸਾਡਾ ਚੌਦਾਂ ਸਾਲ ਚਲਾ ਕੇ।
ਹਾਂਜੀ ਅੱਜ ਆਪਾਂ ਆਏ ਹੋਏ ਹਾਂ ਕਾਲੇ ਵੀਰ ਕੋਲ ਤੇ ਬਾਈ ਇਹਨਾਂ ਨੇ ਖੋਲਿਆ ਵਾ ਜੀਤੋ ਗੱਡੀ ਦਾ, ਇਹ ਕਮਰਸ਼ੀਅਲ 'ਚ ਆ ਜਾਂਦੀ ਬਾਬੇ ਉਹ, ਇਹ ਮਤਲਬ ਛੋਟੇ ਮੋਟੇ ਲੋਡ ਨੂੰ। ਮੈਂ ਆਇਆ ਤਾਂ ਬਾਈ ਨੂੰ ਹੈਫੀਡੇਟ ਐਫੀਡੈਵਿਟ ਦੇਣ। ਬਾਈ ਕਾਲੇ ਦੇ ਬਾਈ ਪ੍ਰਾਹੁਣੇ ਤੇ ਲਿਆ ਤਾਂ ਸੀ ਟਰੈਕਟਰ, ਇਹ ਮੇਰੇ ਕਈ ਦਿਨ ਦਾ ਮਗਰ ਪਿਆ ਵਾ ਬਾਈ ਐਫੀਡੈਵਿਟ ਲਿਆ ਕੇ ਦੇ। ਕਾਲੇ ਬਾਈ ਕਿਵੇਂ ਆ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸ।
ਕਈ ਦਿਨ ਦਾ ਮਗਰ ਪਿਆ ਵਾ ਤਾਂ ਬਾਈ ਤੂੰ ਐਫੀਡੈਵਿਟ ਨੂੰ, ਅੱਜ ਫਿਰ ਮਹਾ ਯਾਰ ਦੇ ਕੇ ਆਵਾਂ, ਸਾਡੇ ਕੋਲ ਪਿਆ ਤਾਂ ਯਾਰ ਮੈਂ ਜ਼ਰੂਰੀ ਆ ਬਾਈ ਇਹ ਖਰੀ।
ਹਾਂ, ਅੱਜ ਮਿਲ ਗਿਆ ਫਿਰ ਅੱਜ। ਫਿਰ ਆਇਆ ਨਾ, ਪ੍ਰੂਫ ਹੋਣਾ ਜ਼ਰੂਰੀ ਹੈ ਵੀ ਆਪਾਂ ਨੇ ਚੀਜ਼ ਦਿੱਤੀ ਆ।
ਇਹ ਹੁਣ ਅਸੀਂ ਜਿਹਨੂੰ ਵੇਚਿਆ ਹੈ ਨਾ, ਉਹਨੇ ਇਹ ਬਣਾ ਕੇ ਦਿੱਤਾ ਤੇ ਇਹ ਹੁਣ ਤੁਸੀਂ ਰੱਖਣਾ ਪ੍ਰੂਫ ਦੇ ਤੌਰ ਤੇ, ਹਨਾ?
ਹਾਂ,
ਬਸ ਠੀਕ ਆ। ਤੇ ਹੁਣ ਉਹ ਕਰਨਾ ਆਪਣਾ ਦੂਜਾ ਬੈਟਰੀ ਕਸਣੀ ਆ, ਪਹਿਲਾਂ ਤੂੰ ਕੱਸ ਲਾ ਬਾਈ।
ਬੈਟਰੀ ਕਦਣੀ ਹੈ ਤੁਹਾਡੀ।
ਤਕਰੀਬਨ ਨਾ ਰੋਪੜ ਦੇ ਵਿੱਚ ਸਾਡੇ ਜਿਹੜੇ ਵੀ ਆਹ ਮਤਲਬ ਚਾਹੇ ਛੋਟਾ ਹਾਥੀ ਹੈ, ਆਹ ਏਸ ਕਹਿ ਦਿੰਦੇ ਆਪਾਂ ਇਹਨੂੰ, ਇਹ ਹੋ ਗਿਆ ਛੋਟਾ ਹਾਥੀ ਹੋ ਗਿਆ ਆਪਣਾ, ਇਹਦੇ ਮਹਿੰਦਰਾ ਦੇ ਹਜੀਤੋ ਹੋ ਗਏ, ਕਾਹ ਖੜਾ ਇੱਧਰ, ਇੱਕ ਉਹ ਲੱਗਿਆ ਵਾ ਗਾਹਾਂ, ਇੱਕ ਉਹ ਖੜਾ ਇੱਧਰ ਖੜਾ। ਮਤਲਬ ਇਹਨਾਂ ਕੋਲ ਨਾ ਪੰਜ ਸੱਤ ਇਹ ਆਈ ਰਹਿੰਦੇ ਆ ਰੋਪੜ ਦੇ ਵਿੱਚ। ਮੈਨੂੰ ਲੱਗਦਾ ਬਾਈ ਲਾਡੀ ਤੁਸੀਂ ਆ, ਇੱਕ ਇੱਕ ਅੱਧਾ ਮਿਸਤਰੀ ਹੋਰ ਹੋਊਗਾ ਨਾ, ਜ਼ਿਆਦਾਤਰ ਤਾਂ ਬੰਦੇ ਤੁਹਾਡੇ ਕੋਲੇ ਆਉਂਦੇ ਆ। ਮੰਨ ਕੇ ਚਲੋ ਬਾਈ ਉੱਧਰ ਆਪਣਾ ਨਾਲਾਗੜ੍ਹ ਸਾਈਡ ਤੇ ਵੀ, ਬੱਦੀ ਸਾਈਡ ਸਾਰੀ ਹੈ ਨਾ, ਇੱਧਰ ਮਾਛੀਵਾੜੇ ਤੇ ਗਾਹਾਂ ਤੇ ਵੀ, ਮਤਲਬ ਜਿਨ੍ਹਾਂ ਨੇ ਰੱਖੇ ਹੋਏ ਨੇ, ਦੁੱਧ ਦਾ ਕੰਮ ਕੋਈ ਕਰਦਾ, ਕੋਈ ਦੁਕਾਨ 'ਚ ਸਮਾਨ ਸਪਲਾਈ ਕਰਦਾ ਛੋਟਾ ਮੋਟਾ, ਜਿਹੜੇ ਹਨਾ ਵੀ ਘੱਟ ਲੋਡ ਵਾਲਾ ਹੁੰਦਾ, ਉਹਨਾਂ ਨੇ ਛੱਤ ਪਾਈ ਵੀ ਹੁੰਦੀ ਉੱਪਰ ਇੱਦਾਂ ਇਹਦੇ ਉੱਪਰ, ਉਹ ਇਹਨਾਂ ਕੋਲੇ ਆਉਂਦੇ ਫਿਰ ਮੰਨ ਕੇ ਚਲੋ ਜ਼ਿਆਦਾ ਹੋ ਜਾਂਦਾ। ਇਹਦਾ ਬਾਈ ਕਿਆ ਉਹ ਕਰਿਆ ਆਪਾਂ ਨੇ ਗੇਅਰ ਦੇ ਆਪਾਂ ਨੇ ਕੀ ਗਰਾਰੀਆਂ ਪਾਈਆਂ ਇਹਦੀਆਂ?
ਇਹਦਾ ਕਰਿਆ ਗੇਅਰ ਬਾਈ। ਹਾਂ, ਦੂਆ ਗੇਅਰ ਇੱਕ ਦੂਆ ਨਿਕਲਦਾ ਤੀਆ।
ਅੱਛਾ ਅੱਛਾ ਨਿਕਲਦੇ ਤੇ ਗੇਅਰ, ਮਤਲਬ ਇਹਦਾ ਉਹ ਰਿੰਗ ਪਏ ਗੇਅਰ ਦੇ ਹਨਾ, ਰਿੰਗੇ ਕਹਿੰਦੇ ਬਾਈ ਉਹਨਾਂ ਨੂੰ,
ਹਾਂ, ਤੀਆ ਗੇਅਰ। ਹਾਂ ਹਾਂ, ਰਿੰਗ ਹਰ ਗਰਾਰੀਆਂ।
ਰਿੰਗ ਤੇ ਆਹ ਤਾਂ ਗਰਾਰੀਆਂ ਹੋ ਗਈਆਂ ਬਾਈ।
ਹਨਾ।
ਹਾਂ, ਸ਼ਿਫਟਰ ਹੋ ਗਿਆ।
ਆਹ ਸ਼ਿਫਟਰ ਹੋ ਗਿਆ ਵਿੱਚ ਵਾਲਾ, ਹਨਾ। ਅੱਛਾ, ਆਹ ਇਹਦੇ ਰਿੰਗ ਹੈ, ਮਤਲਬ ਇਹਨਾਂ ਨੂੰ ਕਹਿ ਦਿੰਦੇ ਬਾਈ ਕੜੇ, ਦੇਸੀ ਭਾਸ਼ਾ 'ਚ, ਮਿਸਤਰੀ ਭਾਸ਼ਾ 'ਚ ਇਹਨੂੰ ਕੜੇ ਕਹਿੰਦੇ ਨੇ ਬਾਈ।
ਇੰਗੇਜਿੰਗ ਗੇਅਰ ਆ, ਕੜੇ ਸੈਂਟਰਲ ਬੋਲ ਰਿੰਗ। ਹਾਂ।
ਪਿੱਤਲ ਦੇ ਹੁੰਦੇ ਮੇਰੇ ਖਿਆਲ ਨਾਲ ਇਹ, ਉਹੀ ਧਾਤ ਜੀ ਦੇ ਹੁੰਦੇ ਆ ਇਹ।
ਹੂੰ
ਇਹ ਕੱਸ ਜਾਂਦੇ ਆ ਬਾਈ ਚੱਲ ਚੱਲ ਕੇ, ਫਿਰ ਗੇਅਰ ਨਾ ਚੱਲਦੀ ਚੱਲਦੀ ਗੱਡੀ ਤਾਂ ਨਿਕਲਣ ਲੱਗ ਜਾਂਦਾ। ਇਹੀ ਇਹੀ ਦਿੱਕਤ ਆਉਂਦੀ ਨਾ ਬਾਈ।
ਹੂੰ ਨਿਕਲਦਾ ਆ ਗਰਾਰੀ ਬਈ ਤੀ ਇਹ
ਇਹ ਪਾਏ ਆ ਬਾਈ ਨੇ। ਹਾਂ, ਇਹ ਇਹ ਗੇਅਰ ਦੀਆਂ ਗਰਾਰੀਆਂ ਨੇ। ਆਹ ਮੇਰੇ ਖਿਆਲ ਨਾਲ ਬਾਈ ਦੂਆ ਗੇਅਰ ਦੀ ਹੋਊਗੀ, ਪਹਿਲੇ ਦੀ ਆ।
ਹਾਂ, ਪਹਿਲੇ ਦੂਏ ਪਹਿਲੇ ਦੂਏ ਦੀ ਹੱਬ ਸਲੀਵ।
ਹਾਂ ਬਸ ਠੀਕ ਆ। ਜਿੰਨਾ ਗੇਅਰ ਮੰਨ ਕੇ ਚੱਲ ਛੋਟਾ ਹੋਊਗਾ, ਉਹਦੀ ਗਰਾਰੀ ਵੱਡੀ ਹੋਊਗੀ, ਕਿਉਂਕਿ ਟਾਰਕ ਜ਼ਿਆਦਾ ਚਾਹੀਦੀ ਹੁੰਦੀ ਨਾ।
ਹੂੰ ਫਿਰ ਪਾਣੀ ਦੀ ਪ੍ਰੋਬਲਮ ਦੀ ਇਹਦੇ ਵਿੱਚ, ਤਾਂ ਸ਼ਿਫਟਰ ਬਦਲ ਰਹੇ ਇਹਦਾ, ਜਾ ਰਿਹਾ ਪਾਣੀ ਅੰਦਰ।
ਸਹੀ ਆ। ਅੱਛਾ ਅੱਛਾ, ਪਾਣੀ ਅੰਦਰ ਜਾਂਦਾ ਤਾ।
ਹਾਂ, ਸਾਰੀ ਜਰ ਪਈ ਵੀ ਆ।
ਠੀਕ ਆ, ਠੀਕ ਆ। ਇਹਦਾ ਬਾਈ ਰਿੰਗ ਰੁੰਗ ਨਹੀਂ ਹੁੰਦਾ ਕੋਈ?
ਰਿੰਗ ਨਹੀਂ, ਇਹਦੇ ਸੀਲ ਹੁੰਦੀ ਜਾਂ ਸੀਲ ਸਾਈਜ਼ ਕੱਟ ਜਾਂਦਾ।
ਹਾਂ, ਚੱਲ ਚੱਲ ਕੇ ਨਾ ਲੀਵਰ ਆਹ।
ਹਾਂ, ਫਿਰ ਇਹ 'ਚ ਸੀਲ ਨਹੀਂ ਖੜਦੀ ਹੈਗੀ, ਆਹ ਚੀਜ਼ ਕੱਢਣੀ ਪਲੇ ਪੈ ਜਾਂਦੀ ਤੇ ਜਾਂ ਕੋਈ ਤੇ ਮਾੜਾ ਮੋਟਾ ਧੋਨੇ ਇੱਥੀ ਨੂੰ ਪਾਣੀ ਜਾਈ ਜਾਂਦਾ।
ਹਾਂ, ਤੇ ਪਲੇ ਪਈ ਹੋਈ ਆ ਬਾਈ ਇਹਦੇ ਵਿੱਚ। ਸਹੀ ਆ, ਸਹੀ ਆ। ਹੂੰ, ਫਿਰ ਇੱਥੇ ਨੂੰ ਪਾਣੀ ਜਾ ਕੇ ਆ ਗਰਾਰੀਆਂ ਨੂੰ ਆ ਦੇਖ, ਜਿੱਦਾਂ ਜੰਗ ਜੀ ਪੈ ਜਾਂਦੀ ਇਦਾਂ ਹਨਾ ਹੋ ਜਾਂਦਾ।
ਹਾਂ, ਜੰਗ ਜੀ ਸਾਰੀ ਪਈ ਵੀ ਵਿੱਚ ਵੀ ਬਹੁਤ ਬੁਰਾ ਹਾਲ ਤਾਂ ਸਾਫ਼ ਕਰਿਆ।
ਤਾਂ ਸਾਰੇ ਤੋਂ ਉੱਤਾ ਹੀ ਹੋਣਾ ਬਾਈ ਫਿਰ ਇਹ। ਇਹਦੀ ਚੀਜ਼ਾਂ ਬਾਈ ਗੌਰ ਕਰਨ ਵਾਲੀਆਂ ਹੁੰਦੀਆਂ ਵੈਸੇ। ਜਿੱਦਾਂ ਮੰਨ ਕੇ ਚੱਲ ਇਹਦੇ ਨਾਲ ਫਿਰ ਕਾਲੇ ਮੇਰੇ ਖਿਆਲ ਨਾਲ ਇਹਦਾ ਜਿਹੜਾ ਆਹ ਖਰਾਬ ਆ ਆਹ ਲੀਵਰੇ ਗੱਲ ਇਹਨੂੰ, ਫਿਰ ਗੇਅਰ ਲੀਵਰ 'ਚ ਵੀ ਪਲੇ, ਹਾਂ ਇਹ ਗੇਅਰ ਲੀਵਰ 'ਚ ਵੀ ਪਲੇ ਪੈ ਜਾਂਦੀ ਹੋਣੀ ਫਿਰ, ਉੱਥੇ ਤੇ ਪਤਾ ਲੱਗ ਜਾਂਦਾ।
ਗੇਅਰ ਸ਼ਿਫਟਰ, ਗੇਅਰ ਸ਼ਿਫਟਰ ਪਲੇ ਪੈ ਜਾਂਦੀ ਹੈ, ਗੇਅਰ ਆਪਣੀ ਲਾਈਨ 'ਚ ਨਹੀਂ ਲੱਗਦੇ ਹੈਗੇ।
ਹਾਂ,
ਜੜ ਜਿਹੜੀ ਆ ਗੇਅਰ ਖਤਮ ਕਰਨ ਦੀ ਜੇ ਗੇਅਰ ਲੀਵਰ ਤੇ ਗੇਅਰ ਨਹੀਂ ਪੂਰਾ ਚੜਨਾ, ਗਰਾਰੀ ਨੇ ਟੇਢੀ ਚੱਲਣਾ।
ਅੱਛਾ, ਠੀਕ ਆ ਬਾਈ, ਸਹੀ ਆ। ਹੋਰ ਕਾਲੇ,
ਬਸ ਠੀਕ ਹੈ, ਵਧੀਆ।
ਮੌਸਮ ਬੜਾ ਵਧੀਆ ਹੋ ਗਿਆ ਅੱਜ।
ਮੌਸਮ ਬੱਦਲ ਆਇਆ ਇੱਧਰ ਦੇ ਨਾਲ ਗੜਬਲ ਤੇ।
ਨਾਲਾਗੜ੍ਹ ਸਾਈਡ ਤੇ ਆਇਆ। ਹਾਂ, ਮੌਸਮ ਬੱਦਲ ਬਾਈ ਪੂਰਾ ਹੋਇਆ ਵਾ। ਤੇ ਬਾਕੀ ਹੁਣ ਫਿਰ ਮੈਂ ਚੱਲਦਾ ਕਾਲੇ, ਫਿਰ ਮਿਲਾਂਗੇ ਆਪਾਂ, ਠੀਕ ਆ।